ਸਭ ਤੋਂ ਪਹਿਲਾਂ ਤਾਂ ਮੈਂ ਇਸ ਬਹੁਤ ਹੀ ਖੂਬਸੂਰਤ ਗ਼ਜ਼ਲ ਸੰਗ੍ਰਹਿ ਲਈ ਆਪਣੇ ਦੋਸਤ ਰਾਜਵੰਤ ਰਾਜ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਦੂਸਰੀ ਗੱਲ ਜਸਵਿੰਦਰ ਬਾਰੇ ਕਿ ਉਹਨਾਂ ਨੇ ਆਉਣਾ ਸੀ, ਬਹੁਤ ਜ਼ਰੂਰ ਆਉਣਾ ਸੀ, ਤੇ ਪਰ ਕੁਛ ਜਾਣੀ ਸ਼ਿਫਟ ਦੇ ਉਹਨਾਂ ਨੂੰ ਅਚਾਨਕ ਇਹੋ ਜਿਹਾ ਹੋ ਗਿਆ ਕਿ ਦਿਨ ਦਾ ਕੰਮ ਕਰਨਾ ਪਿਆ। ਸੋ ਉਹਨਾਂ ਨੇ ਇਸ ਗੱਲੋਂ ਰਾਜਵੰਤ ਵੱਲੋਂ, ਰਾਜਵੰਤ ਤੇ ਤੁਹਾਡੇ ਸਾਰਿਆਂ ਤੋਂ ਯਾਨੀ ਮਾਫੀ ਮੰਗੀ ਹੈ ਕਿ ਇਸ ਬਹੁਤ ਵਧੀਆ ਸਮਾਗਮ ਵਿੱਚ ਸ਼ਾਮਲ ਨਹੀਂ ਹੋ ਸਕਿਆ, ਤੇ ਮੇਰੇ ਨਾਲ ਉਹਨਾਂ ਨੇ ਡਿਊਟੀ ਲਾਈ ਹੈ ਕਿ ਮੈਂ ਉਹਨਾਂ ਦਾ ਜੋ ਉਹਨਾਂ ਦੇ ਜੋ ਸ਼ਬਦ ਨੇ ਰਾਗਣੀਆਂ ਬਾਰੇ, ਉਹ ਮੈਂ ਤੁਹਾਡੇ ਰੂਬਰੂ ਕਰ ਸਕਾਂ। ਉਹਨਾਂ ਨੇ ਰਾਗਣੀਆਂ ਇੱਕ ਪੜਤ, ਇਹਦਾ ਉਹਨਾਂ ਨੇ ਇਹਦਾ ਵਿਸ਼ਾ ਰੱਖਿਆ। ਅੱਜ ਦੀ ਗ਼ਜ਼ਲ ਆਪਣੇ ਸੂਫੀਆਨਾ, ਰਿੰਦਾਨਾ, ਆਸ਼ਕਾਨਾ ਦੇ ਰਵਾਇਤੀ ਘੇਰੇ ਚੋਂ ਬਾਹਰ ਨਿਕਲ ਕੇ ਆਧੁਨਿਕ ਮਾਨਵ ਦੀਆਂ ਨਿੱਜ ਤੇ ਪਰ ਨਾਲ ਸੰਬੰਧਿਤ ਉਹਨਾਂ ਸਭ ਪੇਚੀਦਗੀਆਂ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਹੈ, ਜਿਹੜੀਆਂ ਕਦੇ ਕਵਿਤਾ ਦੇ ਨਵੇਂ ਰੂਪਾਂ ਲਈ ਹੀ ਰਾਖਵੀਆਂ ਸਮਝੀਆਂ ਜਾਂਦੀਆਂ ਸਨ। ਕਿਸੇ ਖਿਆਲ ਨੂੰ ਦੋ ਸਤਰਾਂ ਵਿੱਚ ਪੇਸ਼ ਕਰਨ ਦੀ ਬੰਦਿਸ਼ ਗ਼ਜ਼ਲ ਦੀ ਸੀਮਾ ਨਹੀਂ, ਸ਼ਕਤੀ ਹੈ। ਸਾਡੇ ਲੋਕ ਸਾਹਿਤ ਵਿੱਚ ਮਾਹੀਆ, ਟੱਪੇ, ਦੋਹੇ, ਬੋਲੀਆਂ ਜਿਹੇ ਸੰਖੇਪ ਕਾਵਿ ਰੂਪਾਂ ਦੀ ਹਮੇਸ਼ਾ ਬੜੀ ਮਹੱਤਤਾ ਰਹੀ ਹੈ। ਗ਼ਜ਼ਲ ਦੇ ਇੱਕ ਸ਼ੇਰ ਵਿੱਚ ਵੀ ਇਹਨਾਂ ਕਾਵਿ ਰੂਪਾਂ ਵਾਂਗ ਹੀ ਦੋ ਸਤਰਾਂ ਵਿੱਚ ਹਰ ਅਹਿਸਾਸ, ਜਜ਼ਬਾ ਜਾਂ ਖਿਆਲ ਅਸਰਦਾਰ ਅੰਦਾਜ਼ ਵਿੱਚ ਆ ਸਕਦਾ ਹੈ। ਤਸੱਲੀ ਵਾਲੀ ਗੱਲ ਇਹ ਹੈ ਕਿ ਗ਼ਜ਼ਲ ਨੂੰ ਆਧੁਨਿਕ ਯੁੱਗ ਦੀਆਂ ਚੁਣੌਤੀਆਂ ਦੇ ਹਾਣ ਦੀ ਰੰਗਤ ਦੇਣ ਵਾਲੇ ਨਵੇਂ ਕਵੀਆਂ ਦਾ ਕਾਫਲਾ ਨਿੱਤ ਨਵੀਆਂ ਪੁਲਾਂਘਾਂ ਪੁੱਟ ਰਿਹਾ ਹੈ। ਸਾਡਾ ਸ਼ਾਇਰ ਰਾਜਵੰਤ ਰਾਜ ਵੀ ਨਵੀਂ ਗ਼ਜ਼ਲ ਦੇ ਰਾਹਾਂ ਦਾ ਊਰਜਾ ਭਰਪੂਰ ਪੰਧੀ ਹੈ। ਰਾਜਵੰਤ ਰਾਜ ਦੇ ਦੂਜੇ ਗ਼ਜ਼ਲ ਸੰਗ੍ਰਹਿ ਰਾਗਣੀਆਂ ਵਿਚਲੀ ਜਾਨਦਾਰ ਸ਼ਾਇਰੀ ਨਾਲ ਇਹ ਗੱਲ ਹੋਰ ਪੱਕੀ ਹੁੰਦੀ ਹੈ ਕਿ ਉਹ ਗ਼ਜ਼ਲ ਦਾ ਉਤਪਾਦਕ ਨਹੀਂ, ਸਿਰਜਕ ਹੈ। ਭਾਵੇਂ ਜਜ਼ਬੇ ਦੀ ਸ਼ਿੱਦਤ ਅਤੇ ਅਹਿਸਾਸ ਦੀ ਗਹਿਰਾਈ ਕਾਰਨ ਉਹ ਸਮਰੱਥਾਵਾਨ ਸ਼ਾਇਰ ਸਾਬਤ ਹੋਇਆ ਹੈ। ਇਉਂ ਮਹਿਸੂਸ ਹੁੰਦਾ ਹੈ ਕਿ ਗ਼ਜ਼ਲ ਹੀ ਉਸ ਲਈ ਆਕਸੀਜਨ ਹੈ। ਉਸ ਨੂੰ ਆਪਣੀ ਜਨਮ ਭੂਮੀ ਭਾਰਤ ਦੀ ਤਰਾਸਦਿਕ ਤਕਦੀਰ ਅਤੇ ਕਰਮ ਭੂਮੀ ਕੈਨੇਡਾ ਦੀਆਂ ਦੁਸ਼ਵਾਰੀਆਂ ਦਾ ਡੂੰਘਾ ਅਨੁਭਵ ਹੈ। ਇਹ ਅਨੁਭਵ ਉਸ ਦੀ ਗ਼ਜ਼ਲ ਦੇ ਤਾਣੇ ਬਾਣੇ ਵਿੱਚ ਪ੍ਰਾਣਾਂ ਵਾਂਗ ਸਮੋਇਆ ਨਜ਼ਰ ਆਉਂਦਾ ਹੈ।
ਮਨੁੱਖ ਨੂੰ ਹਮੇਸ਼ਾ ਅਣਦਿਸਦੇ ਔਝੜੇ ਰਾਹਾਂ ਤੇ ਚੱਲਦਿਆਂ ਅੱਗੇ ਵਧਣਾ ਪੈਂਦਾ ਹੈ। ਵਿਅਕਤੀਗਤ ਪ੍ਰਾਪਤੀਆਂ ਪਿੱਛੇ ਵੀ ਸਮੂਹਿਕ ਯੋਗਦਾਨ ਹੁੰਦਾ ਹੈ। ਕਈ ਵਾਰ ਹਮਸਫਰ ਸਾਥ ਛੱਡ ਜਾਂਦੇ ਨੇ, ਵਜ੍ਹਾ ਕੋਈ ਵੀ ਹੋ ਸਕਦੀ ਹੈ। ਇਕਲਾਪੇ ਕਾਰਨ ਪੈਂਡਾ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ। ਅਜਿਹੀ ਸਥਿਤੀ ਨੂੰ ਸਾਡਾ ਸ਼ਾਇਰ ਰਾਜਵੰਤ ਸਿਰੇ ਦੀ ਸੂਖਮ ਸੰਵੇਦਨਾ ਨਾਲ ਬਿਆਨ ਕਰਦਾ ਹੈ। ਦਿਲ ਵਿੱਚ ਸਦਾ ਹੀ ਰਹਿਣਾ ਇਹੋ ਮਲਾਲ ਸਾਡੇ, ਦਿਲ ਵਿੱਚ ਸਦਾ ਹੀ ਰਹਿਣਾ ਇਹੋ ਮਲਾਲ ਸਾਡੇ, ਆਪਣੇ ਹੀ ਤੁਰ ਸਕੇ ਨਾ ਸਹਿਰਾ ਚ ਨਾਲ ਸਾਡੇ।
ਵਾਹ ਜੀ ਵਾਹ, ਕਿਆ ਬਾਤ!
ਇਸ ਸ਼ੇਰ ਦੀ ਖੂਬਸੂਰਤੀ ਸ਼ਬਦ ਤੁਰ ਸਕੇ ਨਾ ਵਿੱਚ ਹੈ। ਇਸ ਵਿੱਚੋਂ ਨਾਲ ਨਾ ਤੁਰਨ ਦੀ ਮਜਬੂਰੀ ਝਲਕਦੀ ਹੈ। ਇਸੇ ਲਈ ਉਹਨਾਂ ਪ੍ਰਤੀ ਕੋਈ ਗਿਲੇ ਗੁਜ਼ਾਰੀ ਨਹੀਂ, ਸਿਰਫ ਮਲਾਲ ਹੈ। ਜੇ ਇੱਥੇ ਸ਼ਾਇਰ ਕਿਉਂ ਤੁਰੇ ਨਾ ਲਿਖ ਦਿੰਦਾ ਤਾਂ ਸ਼ੇਰ ਵਿੱਚ ਇੰਨੀ ਸੂਖਮਤਾ ਨਹੀਂ ਸੀ ਰਹਿਣੀ। ਭਾਸ਼ਾ ਦੀ ਸਹੀ ਵਰਤੋਂ ਅਤੇ ਸ਼ਬਦਾਂ ਦੀਆਂ ਰਮਜ਼ਾਂ ਦੀ ਇੰਨੀ ਬਾਰੀਕ ਸਮਝ ਵਿਰਲੇ ਕਵੀਆਂ ਨੂੰ ਹੀ ਹੁੰਦੀ ਹੈ।
ਬਹੁਤ।
ਇਹ ਸ਼ੇਰ ਤਾਂ ਇੱਕ ਮਿਸਾਲ ਹੈ। ਰਾਜਵੰਤ ਦੀ ਸ਼ਾਇਰੀ ਅਜਿਹੀਆਂ ਸਾਰਥਕ ਛੋਹਾਂ ਨਾਲ ਮਾਲਾ ਮਾਲ ਹੈ। ਅੱਜ ਦਾ ਬੰਦਾ ਬੇਲਕਸ਼ ਤੇ ਬੇਨਕਸ਼ ਦੌੜ ਵਿੱਚ ਇਸ ਕਦਰ ਹਫਿਆ ਪਿਆ ਹੈ ਕਿ ਭਟਕਣ ਤੇ ਬੇਆਰਾਮੀ ਉਸ ਦਾ ਨਸੀਬਾ ਬਣੀ ਹੋਈ ਹੈ। ਸਕੂਨ ਦੇਣ ਵਾਲੀ ਸਪੇਸ ਨਿਸ ਦਿਨ ਘਟਦੀ ਜਾਂਦੀ ਹੈ। ਸ਼ਾਇਰ ਰਾਜ ਬੰਦੇ ਦੀ ਹੋਣੀ ਨੂੰ ਬੜੀ ਸਰਲਤਾ ਨਾਲ ਸ਼ਿੱਦਤ ਭਰੇ ਅੰਦਾਜ਼ ਵਿੱਚ ਇਉਂ ਬਿਆਨਦਾ ਹੈ। ਆਪਣੇ ਨਸੀਬ ਅੰਦਰ ਭਟਕਣ ਅਸੀਂ ਲਿਖਾਈ, ਆਪਣੇ ਨਸੀਬ ਅੰਦਰ ਭਟਕਣ ਅਸੀਂ ਲਿਖਾਈ, ਕਦ ਹੜ੍ਹ ਦੇ ਪਾਣੀਆਂ ਨੇ ਖੜ੍ਹ ਕੇ ਆਰਾਮ ਕੀਤਾ।
ਵਾਹ ਜੀ ਵਾਹ।
ਤੇਹਾਂ ਬੁਝਾਉਣ ਖਾਤਰ ਜਿਸ ਕੋਲ ਉਹ ਗਿਆ ਸੀ, ਤੇਹਾਂ ਬੁਝਾਉਣ ਖਾਤਰ ਜਿਸ ਕੋਲ ਉਹ ਗਿਆ ਸੀ, ਸੁੱਕੀ ਨਦੀ ਤੋਂ ਰੇਤਾ ਝੋਲੀ ਪਵਾ ਕੇ ਮੁੜਿਆ।
ਵਾਹ ਜੀ ਵਾਹ।
ਰਾਜਵੰਤ ਦੀ ਸ਼ਾਇਰੀ ਵਿਅਕਤੀਗਤ ਅਤੇ ਸਮੂਹਿਕ ਸਰੋਕਾਰਾਂ ਦੀਆਂ ਅਣ ਦਿਸਦੀਆਂ ਦਿਸਦੀਆਂ ਪਰਤਾਂ ਇੱਕ ਇੱਕ ਫਰੋਲਦੀ ਹੈ। ਕੋਈ ਵੀ ਸੰਵੇਦਨਸ਼ੀਲ ਚੇਤਨ ਸ਼ਾਇਰ ਆਪਣੇ ਆਲੇ ਦੁਆਲੇ ਦੇ ਦੁੱਖਾਂ ਕਲੇਸ਼ਾਂ ਤੋਂ ਬੇਮੁਖ ਹੋ ਕੇ ਨਿੱਜੀ ਪੀੜਾ ਦੀ ਪਰਿਕਰਮਾ ਕਰਨ ਤੱਕ ਸੀਮਿਤ ਨਹੀਂ ਰਹਿ ਸਕਦਾ। ਇਸੇ ਲਈ ਸਾਹਿਤ ਨੂੰ ਬੇਜ਼ੁਬਾਨਾਂ ਦੀ ਜ਼ੁਬਾਨ ਵੀ ਕਿਹਾ ਗਿਆ ਹੈ। ਸ਼ਾਇਰ ਰਾਜਵੰਤ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਦਾ ਪੂਰਾ ਅਹਿਸਾਸ ਹੈ। ਉਸਨੇ ਮਾਨਵਤਾ ਦੇ ਦਰਦ ਨੂੰ ਜ਼ੁਬਾਨ ਦੇਣ ਵਾਲੇ ਅਨੇਕਾਂ ਖੂਬਸੂਰਤ ਸ਼ੇਅਰ ਬੜੀ ਸੂਖਮਤਾ ਨਾਲ ਰਚੇ ਨੇ।
ਘਟਾਵਾਂ ਦੀ ਸਿਆਸਤ ਹੈ ਕਿ ਕਿ ਬੇਬਸ ਮੋਰ ਨੱਚੇ ਨੇ। ਘਟਾਵਾਂ ਦੀ ਸਿਆਸਤ ਹੈ ਕਿ ਬੇਬਸ ਮੋਰ ਨੱਚੇ ਨੇ, ਰਹੀ ਚੁੱਪਚਾਪ ਹੀ ਝਾਂਜਰ ਇਕੱਲੇ ਬੋਰ ਨੱਚੇ ਨੇ।
क्या बात!
ਘਟਾਵਾਂ ਦੀ ਸਿਆਸਤ ਹੈ ਕਿ ਬੇਬਸ ਮੋਰ ਨੱਚੇ ਨੇ, ਰਹੀ ਚੁੱਪਚਾਪ ਹੀ ਝਾਂਜਰ ਇਕੱਲੇ ਬੋਰ ਨੱਚੇ ਨੇ। ਕਿਵੇਂ ਹੈ ਠੱਗ ਲਿਆ ਦੇਖੋ ਇਹਨਾਂ ਨੇ ਮੇਜ਼ਬਾਨਾਂ ਨੂੰ, ਇਹ ਮਹਿਫਲ ਹੋਰ ਨਾਂ ਦੀ ਸੀ ਤੇ ਆ ਕੇ ਹੋਰ ਨੱਚੇ ਨੇ।
ਵਾਹ ਜੀ।
ਖੜੇ ਖੜੇ ਦਿਸ ਹੱਦਿਆਂ ਉੱਪਰ ਬੁਲਾਉਂਦੇ ਰਹਿਣ ਜੋ ਸਾਨੂੰ, ਖੜੇ ਦਿਸ ਹੱਦਿਆਂ ਉੱਪਰ ਬੁਲਾਉਂਦੇ ਰਹਿਣ ਜੋ ਸਾਨੂੰ, ਦੁਆਲੇ ਕੈਦ ਵੀ ਸਾਡੇ ਉਹਨਾਂ ਨੇ ਹੀ ਉਸਾਰੀ ਹੈ। ਉਹ ਕਹਿੰਦਾ ਸੀ ਮੈਂ ਜਾਣਾ ਹੈ ਦਮੇਲੋਂ ਪਾਰਲੇ ਪਾਸੇ, ਉਹ ਕਹਿੰਦਾ ਸੀ ਮੈਂ ਜਾਣਾ ਹੈ ਦਮੇਲੋਂ ਪਾਰਲੇ ਪਾਸੇ, ਮਗਰ ਉਹ ਜਾ ਨਹੀਂ ਸਕਿਆ ਸੀ ਕਬਰਸਤਾਨ ਤੋਂ ਅੱਗੇ।
ਵਾਹ।
ਸਾਡੀਆਂ ਸੋਚਾਂ ਅੰਦਰ ਭਾਵਨਾਵਾਂ ਦਾ ਠਾਠਾਂ ਮਾਰਦਾ ਸਮੁੰਦਰ ਲਗਾਤਾਰ ਕਿਰਿਆਸ਼ੀਲ ਰਹਿੰਦਾ ਹੈ, ਜਿਸ ਨੂੰ ਕਿਸੇ ਜ਼ਹੀਨ ਕਵੀ ਦਾ ਕਵੀ ਦੀ ਨਜ਼ਰ ਨਾਲ ਵਧੇਰੇ ਸਾਫ਼ ਦੇਖਿਆ ਜਾ ਸਕਦਾ ਹੈ।
ਬਹੁਤ ਅੱਛੇ, ਬਹੁਤ ਅੱਛੇ।
ਕਵੀ ਦੀ ਕਾਨੀ ਰੂਹ ਦੇ ਤੇਵਰਾਂ ਦਾ ਇੰਨਾ ਖੁਰਦਬੀਨੀ ਵਿਸ਼ਲੇਸ਼ਣ ਕਰਦੀ ਹੈ ਕਿ ਅਮੂਰਤ ਦੁੱਖ ਸੁੱਖ ਸਾਕਾਰ ਹੋ ਕੇ ਦਿਲ ਦੀ ਕਚਹਿਰੀ ਵਿੱਚ ਪੇਸ਼ ਹੋ ਜਾਂਦੇ ਨੇ। ਧੜਕਣ ਸ਼ੇਰਾਂ ਨਾਲ ਇਕਸੁਰ ਹੋ ਜਾਂਦੀ ਹੈ। ਸ਼ਾਇਰੀ ਦੇ ਇਸੇ ਤਿਲਿਸਮ ਕਾਰਨ ਸ਼ਾਇਰ ਨੂੰ ਪੈਗੰਬਰ ਦਾ ਦਰਜਾ ਦਿੱਤਾ ਗਿਆ ਹੈ।
ਬਹੁਤ ਅੱਛੇ, ਬਹੁਤ ਅੱਛੇ।
ਉਹ ਚੜ੍ਹ ਕੇ ਲੈ ਗਿਆ ਛੇਤੀ, ਅਸੀਂ ਡੁੱਬਣ ਦੀ ਠਾਣੀ ਸੀ। ਉਹ ਚੜ੍ਹ ਕੇ ਲੈ ਗਿਆ ਛੇਤੀ, ਅਸੀਂ ਡੁੱਬਣ ਦੀ ਠਾਣੀ ਸੀ। ਸਮੁੰਦਰ ਸਮਝਿਆ ਜਿਸ ਨੂੰ ਕਿਸੇ ਟੋਭੇ ਦਾ ਪਾਣੀ ਸੀ।
ਵਾਹ ਵਾਹ।
ਮੇਰੀ ਆਵਾਜ਼ ਸੁਣਦੇ ਸਾਰ ਬੂਹਾ ਢੋਹ ਲਿਆ ਉਸਨੇ,
ਹੂੰ, ਵਾਹ ਵਾਹ।
ਮੇਰੀ ਆਵਾਜ਼ ਸੁਣਦੇ ਸਾਰ ਬੂਹਾ ਢੋਹ ਲਿਆ ਉਸਨੇ, ਰਿਹਾ ਪਰ ਦੇਖਦਾ ਮੈਨੂੰ ਕਿਤੇ ਵਿਰਲਾਂ ਦੇ ਥਾਣੀ ਸੀ।
ਵਿਰਲਾਂ ਦੇ ਥਾਣੀ।
ਮੇਰੀ ਆਵਾਜ਼ ਸੁਣਦੇ ਸਾਰ ਬੂਹਾ ਢੋਹ ਲਿਆ ਉਸਨੇ, ਰਿਹਾ ਪਰ ਦੇਖਦਾ ਮੈਨੂੰ ਕਿਤੇ ਵਿਰਲਾਂ ਦੇ ਥਾਣੀ ਸੀ। ਅਸਲ ਵਿੱਚ ਸ਼ੇਰ ਕਹਿਣਾ ਪੌਣਾਂ ਉੱਤੇ ਹਸਤਾਖਰ ਕਰਨ ਜਾਂ ਪਾਣੀ ਵਿੱਚ ਮੇਖ ਗੱਡਣ ਸਮਾਨ ਹੈ। ਮਹਿਜ਼ ਤੁਕਾਂ ਮੇਲਣਾ ਤਾਂ ਬੜਾ ਸਰਲ ਜਿਹਾ ਹਿਸਾਬ ਕਿਤਾਬ ਹੈ। ਅਫਸੋਸ ਹੈ ਕਿ ਜ਼ਿਆਦਾਤਰ ਕਵੀ ਤੁਕਾਂਤ ਮੇਲਣ ਨੂੰ ਹੀ ਗ਼ਜ਼ਲ ਗੋਈ ਸਮਝੀ ਬੈਠੇ ਨੇ। ਦਿਲ ਦੇ ਲਹੂ ਵਿੱਚ ਡੁੱਬ ਕੇ ਲਿਖਣ ਵਾਲੇ ਘੱਟ ਨੇ। ਮੈਂ ਕਹਿ ਸਕਦਾ ਹਾਂ ਕਿ ਸ਼ਾਇਰ ਰਾਜਵੰਤ ਰਾਜ ਨੂੰ ਪੌਣਾਂ ਉੱਤੇ ਹਸਤਾਖਰ ਵੀ ਕਰਨੇ ਆਉਂਦੇ ਨੇ ਤੇ ਪਾਣੀ ਵਿੱਚ ਮੇਖ ਗੱਡਣੀ ਵੀ।
ਬਾਤ ਹੈ।
ਬਹੁਤ ਅੱਛਾ, ਬਹੁਤ
ਮੇਰੇ ਹੀ ਪੱਤਿਆਂ ਚੋਂ ਰੂਹ ਸਿੰਮਦੀ ਹੈ ਮੇਰੀ, ਮੇਰੇ ਹੀ ਪੱਤਿਆਂ ਚੋਂ ਰੂਹ ਸਿੰਮਦੀ ਹੈ ਮੇਰੀ, ਐ ਬਿਰਖ ਚੰਦੇ ਨੂੰ ਐਸੀ ਫਿਜ਼ਾ ਮਿਲੀ ਹੈ।
ਆਹਾ। ਆਹਾ। ਆਏ ਹਾਏ ਆਏ ਹਾਏ।
ਕਾਲਜੇ ਨੂੰ ਧੂੜ ਪਾਉਣ ਵਾਲੇ ਅਜਿਹੇ ਸ਼ੇਅਰ ਕਿਸੇ ਵੀ ਭਾਸ਼ਾ ਦਾ ਹਾਸਲ ਹੋ ਸਕਦੇ ਨੇ। ਭਾਸ਼ਾ ਦੀ ਪੁਖਤਗੀ, ਸਹੀ ਦ੍ਰਿਸ਼ਟੀਕੋਣ ਤੇ ਕਵੀ ਦੀ ਸੰਵੇਦਨਾ ਰਲ ਕੇ ਚੰਗੇ ਸ਼ੇਅਰਾਂ ਲਈ ਜ਼ਮੀਨ ਤਿਆਰ ਕਰਦੇ ਨੇ।
ਲਫ਼ਜ਼
ਰਾਜਵੰਤ ਦੀ ਚੇਤਨਾ ਵਿੱਚ ਇਹ ਸਾਰੇ ਪਹਿਲੂ ਸਮੋਏ ਹੋਏ ਨੇ। ਤਸੱਲੀ ਵਾਲੀ ਗੱਲ ਹੈ ਕਿ ਰਾਜਵੰਤ ਰਾਜ ਦੀ ਗ਼ਜ਼ਲ ਸਤਿਅਮ ਸ਼ਿਵਮ ਸੁੰਦਰਮ ਦੀ ਧਾਰਨੀ ਹੈ ਤੇ ਮਾਨਵੀ ਸਰੋਕਾਰਾਂ ਨਾਲ ਧੁਰ ਅੰਦਰੋਂ ਜੁੜੀ ਹੋਈ ਹੈ।
ਜ਼ਿੰਦਗੀ ਦਾ ਮਕਸਦ ਹੀ ਇਹ ਹੈ, ਇਹੀ ਰੰਗ ਹੈ।
ਉਹ ਉਜਲੇ ਭਵਿੱਖ ਲਈ ਆਸਵੰਤ ਹੁੰਦਾ ਹੋਇਆ ਪੂਰੇ ਵਿਸ਼ਵਾਸ ਨਾਲ ਐਲਾਨ ਕਰਦਾ ਹੈ, ਹਨੇਰਾ ਰਹਿਣ ਨਾ ਦੇਣਾ ਮੈਂ ਸ਼ਹਿਰਾਂ ਕਸਬਿਆਂ ਅੰਦਰ, ਹਨੇਰਾ ਰਹਿਣ ਨਾ ਦੇਣਾ ਮੈਂ ਸ਼ਹਿਰਾਂ ਕਸਬਿਆਂ ਅੰਦਰ, ਭਰਾਂਗਾ ਰੌਸ਼ਨੀ ਇੰਨੀ ਚਿਰਾਗਾਂ ਬਲਦਿਆਂ ਅੰਦਰ।
ਆਹ। ਵਾਹ ਵਾਹ। ਆਮੀਨ। ਵਾਹ।
ਤੁਰੇ ਫਿਰ ਆਉਣਗੇ ਲੋਕੀਂ ਸਲੀਬਾਂ ਰੱਖ ਮੋਢੇ ਤੇ,
ਵਾਹ।
ਬਹੁਤ ਅੱਛੇ।
ਆਹਾ।
ਤੁਰੇ ਫਿਰ ਆਉਣਗੇ ਲੋਕੀਂ ਸਲੀਬਾਂ ਰੱਖ ਮੋਢੇ ਤੇ, ਨਵੇਲੇ ਰੰਗ ਮੈਂ ਭਰਨੇ ਉਹਨਾਂ ਦੇ ਜਜ਼ਬਿਆਂ ਅੰਦਰ।
ਵਾਹ। ਆਹਾ। ਆਹ।
ਵਾਹ ਵਾਹ ਵਾਹ।
ਬਹੁਤ ਲੰਮੀ ਉਮਰ ਹੋਈ ਯਾਰ।
Raagniaa ਜੈਸੀਆਂ ਗਜ਼ਲਾਂ ਪੜ੍ਹ ਕੇ ਮੇਰਾ ਯਕੀਨ ਹੋਰ ਪੱਕਾ ਹੋਇਆ ਕਿ ਆਉਂਦੇ ਦਿਨੀਂ ਸ਼ਾਇਰ ਰਾਜਵੰਤ ਰਾਜ ਗ਼ਜ਼ਲ ਦੀ ਦੁਨੀਆ ਵਿੱਚ ਆਪਣੀ ਵਿਸ਼ੇਸ਼ ਥਾਂ ਬਣਾਏਗਾ।
ਆਹ। ਬਣਾ ਚੁੱਕਿਆ ਜੀ, ਬਣਾ ਚੁੱਕਿਆ।
ਮੇਰੀਆਂ ਸ਼ੁਭ ਇੱਛਾਵਾਂ। ਜਸਵਿੰਦਰ।
ਵਾਹ,
ਬਹੁਤ ਅੱਛੀ ਚੀਜ਼ ਹੈ।